ਇਸ video ਤੇ ਕਮੈਂਟਾਂ ਵਿੱਚ Amritpal Mehron ਨੂੰ ਲੋਕਾਂ ਨੇ ਬੋਲਿਆ ਮੰਦਾ ਚੰਗਾ। ਤੁਸੀਂ ਦੇਖ ਸਕਦੇ ਹੋ ਪਹਿਲੇ ਕਮੈਂਟ ਦੇ ਵਿੱਚ ਤਾਲਿਬਾਨ ਰਾਜ ਕਹਿੰਦੇ ਇਹਨੂੰ। ਫਿਰ ਜਦੋਂ ਸਿੱਖ ਲੋਕ ਗੁੰਡਾਗਰਦੀ ਤੋਂ ਤੰਗ ਆ ਕੇ ਕ੍ਰਿਸਚੀਅਨ ਬਣ ਜਾਂਦੇ, ਫਿਰ ਚੀਕਾਂ ਨਾ ਮਾਰਿਆ ਕਰੋ। ਇੱਕ ਵੀਰ ਨੇ ਲਿਖਿਆ, HS Singh ਨੇ ਲਿਖਿਆ, ਇਸ video ਵਿੱਚ ਕੁਝ ਵੀ ਗਲਤ ਨਹੀਂ। ਅੱਗੇ ਤੁਹਾਡੀ ਤਾਂ ਭੈਣ ਦੇ ਅੜਿਆ ਰਹਿੰਦਾ ਸਿੱਖੋ ਹਰ ਵਕਤ। ਇਹ ਬਹੁਤ ਗਲਤ ਕਮੈਂਟ ਕਰ ਗਿਆ, ਸੌਰੀ, ਸਜ਼ਾ ਦੇਣੀ ਚਾਹੀਦੀ ਸੀ। ਗੁਰੂ ਘਰਾਂ ਵਿੱਚ ਵਿਆਹ ਹੋਣੋਂ ਵੀ ਹਟਾ ਦਿਓ ਫਿਰ। ਸੰਦੀਪ ਸਿੰਘ ਲਿਖਦੇ ਆ, ਇਹ ਗਾਣਾ ਤਾਂ ਲੱਚਰ ਨਹੀਂ, ਲਾਵਾਂ ਲੈਣ ਨੂੰ ਵੀ ਲੱਚਰ ਕਿਹਾ ਤੂੰ, ਗਲਤ ਲੱਗਦਾ ਬਾਬਾ। ਅਗਲੀ ਕਮੈਂਟ ਜਿਹੜਾ ਹੈਗਾ ਆ, ਭਾ ਰਾਵਣ ਭਾਈ ਜੀ, ਇਸ ਗਾਣੇ ਵਿੱਚ ਲੱਚਰ ਕੀ ਆ, ਸਮਝਾਓਗੇ? ਦਰਬਾਰ ਸਾਹਿਬ ਸਭ ਦਾ ਹੈ, ਕੋਈ ਵੀ ਜਾਵੇ, ਜਿੰਨਾ ਚਿਰ ਉਹ ਕਾਇਦੇ ਵਿੱਚ ਮਰਿਆਦਾ ਵਿੱਚ ਆ ਕੋਈ ਗੱਲ ਨਹੀਂ। ਬਾਕੀ ਚਲੋ ਤੁਸੀਂ ਧਰਮ ਦੇ ਠੇਕੇਦਾਰ ਹੋ, ਤੁਹਾਨੂੰ ਚੰਗਾ ਲੱਗੇ, ਪਰ ਮੇਰੇ ਹਿਸਾਬ ਨਾਲ ਗਲਤ ਹੋ ਰਿਹਾ। ਮੋਨਾ ਬੰਦਾ ਗੁਰੂ ਘਰ 'ਚ ਜਾਣ ਤੋਂ ਡਰੇਗਾ, ਲਾਹੌਰੀਏ ਨੇ ਲਿਖਿਆ ਹੈਗਾ। ਸੰਦੀਪ ਕੰਬੋਜ ਲਿਖਦੇ ਨੇ, ਹਰ ਸਥਾਨ ਦੀ ਇੱਕ ਮਰਿਆਦਾ ਹੁੰਦੀ ਹੈ, ਉਸ ਦਾ ਪਾਲਣ ਕਰਨਾ ਹਰ ਇੱਕ ਦਾ ਫਰਜ਼ ਹੈ, ਪਰ ਇਸ ਤਰ੍ਹਾਂ ਮੁੰਡੇ ਦਾ ਚਿਹਰਾ ਦਿਖਾ ਕੇ ਸਿੱਖਾਂ ਨੂੰ ਈਸਾਈ ਬਣਨ ਲਈ ਭਰਵਾਂ ਹੁੰਗਾਰਾ ਮਿਲਿਆ ਹੈ। ਇਹ ਵੀ ਮਾੜਾ ਗਾਣਾ ਨਹੀਂ ਲਾਇਆ ਹੋਇਆ ਸੀ ਕਿ ਸਾਰੀ ਦੁਨੀਆ ਸਾਹਮਣੇ ਇੱਕ ਸਿੱਖ ਦੇ ਬੱਚੇ ਨੂੰ ਬਦਨਾਮ ਕਰਨਾ ਜ਼ਰੂਰੀ ਹੋ ਗਿਆ। ਜੋ ਸੰਗਤ ਮਰਿਆਦਾ ਦਾ ਪਾਲਣ ਕਰੇ ਅਤੇ ਧਰਮ ਦੇ ਠੇਕੇਦਾਰ ਇਸ ਤਰ੍ਹਾਂ ਸਮਝਾਓ ਕਿ ਤੁਹਾਡਾ ਦੁਬਾਰਾ ਆਉਣ ਜੋਗੇ ਰਹਿ ਜਾਣ। ਗੁਰਪ੍ਰੀਤ ਜੌਲ ਲਿਖਦੇ ਹਨ, ਇਹੋ ਜਿਹੇ ਧਰਮ ਦੇ ਅਖੌਤੀ ਠੇਕੇਦਾਰਾਂ ਦਾ ਰੋਟੀ ਪਾਣੀ ਦਾ ਜੁਗਾੜ ਇਹੋ ਜਿਹੀਆਂ ਅਣਲੋੜੀਂਦੇ ਮੁੱਦੇ ਉਭਾਰਨਾ ਚੱਲਦਾ। ਦਲਜਿੰਦਰ ਸਿੰਘ ਲਿਖਦੇ ਆ, ਗਿਆਨੀ ਜੀ ਤੁਸੀਂ ਗੁਰੂ ਘਰਾਂ ਵਿੱਚ ਲਾਵਾਂ ਹੋਣ ਤੋਂ ਵੀ ਰੋਕ ਲਗਾ ਦਿਓ, ਕਿਉਂਕਿ ਔਰਤਾਂ ਬਹੁਤ ਹੀ ਗਲਤ ਢੰਗ ਦੇ ਕੱਪੜੇ ਪਾ ਕੇ ਆਉਂਦੀਆਂ ਹਨ, ਸਾਡੇ ਉਹਨਾਂ ਵੱਲ ਹੀ ਦੇਖਦੇ ਰਹਿੰਦੇ ਹਨ, ਉਸ ਵੇਲੇ ਤੁਹਾਡੀ ਮਰਿਆਦਾ ਕਿੱਥੇ ਹੁੰਦੀ ਹੈ? ਵਾਹਿਗੁਰੂ ਜੀ ਕਾ ਖਾਲਸਾ,
ਲੈਣੀਆਂ, ਇੱਕ ਤੇਰੇ ਨਾਲ ਲਾਵਾਂ ਲੈਣੀਆਂ, ਦੂਜੀ ਮੰਗ ਰੱਬ ਤੋਂ ਨਹੀਂ ਮੰਗਦੇ।
ਗਲਤ ਕਰਤਾ ਵੀ ਸਮਝਾਉਣਾ ਚਾਹੀਦਾ, ਪਰ ਸਮਝਾਉਣ ਦੇ ਹੋਰ ਤਰੀਕੇ ਵੀ ਬਹੁਤ ਨੇ, ਹਰੇਕ ਨੂੰ ਕੁੱਟਣਾ ਚੰਗੀ ਗੱਲ ਨਹੀਂ ਹੈ। ਨਾਲੇ ਆਪਾਂ ਲੋਕਾਂ ਨੂੰ ਸਿੱਖੀ ਨਾਲ ਜੋੜਨਾ ਤੋੜਨਾ ਨਹੀਂ।
ਹੁਣ ਆਹ ਬੰਦਾ ਉਹ ਜਿਹਨੇ ਆਹ video ਬਣਾਈ ਆ, ਜਿਹੜੇ ਦਰਬਾਰ ਸਾਹਿਬ ਜਾ ਕੇ ਇਹ ਕੰਮ ਕਰਦੇ ਆ, ਫੋਨ ਫਾਨ ਤੇ ਮਾਫੀਆਂ ਮੰਗ ਲੈਂਦੇ, ਚਲੋ ਅਸੀਂ ਬਾਹਰ ਹੁੰਦੇ ਪੰਜਾਬ ਤੋਂ ਸਰ ਜਾਂਦਾ।
ਸੋ ਸੁਨੀਲ ਕੁਮਾਰ ਲਿਖਦੇ ਨੇ, ਯਾਰ video ਵਿੱਚ ਕੁਝ ਵੀ ਗਲਤ ਨਹੀਂ ਹੈ, ਐਵੇਂ ਲੋਕਾਂ ਨੂੰ ਮਿਰਚਾਂ ਲੱਗਦੀਆਂ।
ਆਹ ਬੰਦਾ ਸਾਨੂੰ ਪੰਜਾਬ 'ਚ ਮਿਲ ਪਿਆ, ਹੁਣ ਅਸੀਂ ਇਹ ਚੱਕ ਲਿਆ।
ਇੱਕ ਨੇ ਤਾਂ ਲਿਖਿਆ, ਵਧੀਆ ਕੰਮ ਕਰ ਰਹੇ ਹੋ ਸਿੰਘ ਸਾਹਿਬ, ਪਰ ਬਾਦਲ ਪਰਿਵਾਰ ਕੋਲੋਂ ਜਦੋਂ ਹਿਸਾਬ ਲੈਣਾ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਤੇ ਉਹਨਾਂ ਦੀ ਗੋਲਕ ਨੇ ਇੰਨੇ ਸਾਲ ਲੁੱਟ ਕੇ ਖਾਧੀ ਉਸ ਦਾ ਜੀ।
ਹੁਣ ਅਸੀਂ ਪ੍ਰੋਡਿਊਸਰ ਵਾਲਾ ਕੰਮ ਕਰੀਏ ਤੇ ਫਿਰ ਲਾਲਾ ਲਾਲਾ ਹੋ ਜਾਣੀ ਆ। ਹੁਣ ਇਹਦੇ ਨਾਲ ਜੋ ਅਸੀਂ ਕਰਾਂਗੇ ਆਪਦਾ ਗੁਪਤ ਕਰਾਂਗੇ ਸਾਰਾ ਕੁਝ। ਤੇ ਹੁਣ ਜਿਨ੍ਹਾਂ ਨੇ ਆਹ video ਬਣਾਉਣੀ ਆ ਦਰਬਾਰ ਸਾਹਿਬ ਜਾ ਕੇ, ਅਸੀਂ ਨਹੀਂ ਕਵਾਂਗੇ ਨਾ ਬਣਾਓ, ਤੇ ਆਪਦਾ ਸੋਚ ਸਮਝ ਕੇ ਬਣਾਇਓ।
ਬਾਕੀ ਤੁਸੀਂ ਇਹ ਦੇਖਦੇ ਹੋ ਕਈ ਧਾਰਮਿਕ ਸਥਾਨਾਂ ਤੇ ਮੋਬਾਈਲ ਲਿਜਾਣ ਤੇ ਪਾਬੰਦੀ ਹੈ, ਕਿਸੇ ਵੀ ਮੋਬਾਈਲ 'ਤੇ ਪਾਬੰਦੀ ਹੋਣੀ ਚਾਹੀਦੀ ਹੈ।
ਜੋ ਇਹਦੇ ਨਾਲ ਹੋਊਗਾ ਉਹਨਾਂ ਨਾਲ ਅਸੀਂ ਦੁੱਗਣਾ ਕਰਾਂਗੇ, ਕਿਉਂਕਿ ਉਹਨਾਂ ਨੂੰ ਪਹਿਲੋਂ ਸਮਝਾਤਾ, ਜੇ ਫੇਰ ਉਹਨਾਂ ਸਮਝਦੇ ਤਾਂ ਧਿਆਨ ਰੱਖਿਓ।
ਮੋਬਾਈਲ ਦੀ ਧਾਰਮਿਕ ਸਥਾਨ ਕੋਈ ਵੀ ਹੋਵੇ, ਧਰਮ ਮਰਿਆਦਾ ਪਾਲਣ ਕਰਨਾ ਫਰਜ਼ ਬਣਦਾ।
ਤੇ ਆਹ ਜਿਹੜੀ video ਬਣੀ ਆ ਦਰਬਾਰ ਸਾਹਿਬ ਲੱਚਰ ਗਾਣਾ ਲਾਉਂਦੇ ਦੀ, ਉਹ ਇਹਦੇ ਕੋਈ ਇਹਨੂੰ ਪੁੱਛ ਲਓ, ਤੇਰੀ ਹੋਈ ਹੈ ਨਾ?
ਰੀਲਾਂ ਬਣਾਉਣ ਲਈ ਤਾਂ ਹੋਰ ਥਾਵਾਂ ਬਹੁਤ ਨੇ ਸੈਰ ਸਪਾਟੇ ਵਾਲੀਆਂ।
ਹਾਂਜੀ ਹਾਂਜੀ। ਬਸ ਠੀਕ ਆ। ਤੇ ਹੁਣ ਅਸੀਂ ਚੱਲੇ, ਇਹਨੂੰ ਲੈ ਲਿਆ ਵਾ ਇੱਥੋਂ, ਹੁਣ ਅਸੀਂ ਜਾਣਗੇ ਤੇ ਸਾਡਾ ਕੰਮ ਜਾਣੇ।
ਸੰਦੀਪ ਸਿੰਘ ਲਿਖਦੇ ਨੇ ਕਿ ਬਾਬੇ ਨਾਨਕ ਨੇ ਕਿਹਾ ਸੀ ਪਰਮਾਤਮਾ ਹਰ ਜਗ੍ਹਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਗਲੇ ਕਮੈਂਟ ਤੁਸੀਂ ਆਪ ਦੋ ਪੜ੍ਹੋ।
ਰਮਨ ਬਰਾੜ ਲਿਖਦੇ ਆ, ਇਹ ਜ਼ਿਆਦਾ ਹੀ ਧਰਮ ਦਾ ਠੇਕੇਦਾਰ ਬਣਿਆ ਫਿਰਦਾ, ਇਹੋ ਜਿਹੇ ਟੀਵੀ ਕੁਝ ਹੋਰ ਹੀ, ਇਹ ਅਸਲ ਜ਼ਿੰਦਗੀ 'ਚ ਕੁਝ ਹੋਰ ਹੁੰਦੇ ਆ। ਗਲਤ ਆ, ਕੀ ਗਲਤ ਆ video ਵਿੱਚ? ਜਾਂ ਤਾਂ ਹਰ ਇੱਕ ਤੇ ਪਾਬੰਦੀ ਲਾਵੋ। ਜਦੋਂ ਕੋਈ ਐਕਟਰ ਆਉਂਦਾ ਤੇ ਐਨਕਾਂ ਕੈਮਰਿਆਂ ਵਾਲੇ ਅੱਗੇ ਪਿੱਛੇ ਹੁੰਦੇ ਆ, ਅਨੇਕਾਂ ਕੈਮਰਿਆਂ ਵਾਲੇ ਅੱਗੇ ਪਿੱਛੇ ਹੁੰਦੇ ਆ, ਉਦੋਂ ਤੁਹਾਡੀ ਮਰਿਆਦਾ ਕਿੱਥੇ ਚਲੀ ਜਾਂਦੀ ਆ? ਦਿੱਲੀ ਸੁੱਖੀ ਲਿਖਦੇ ਨੇ, ਯੋਗਾ ਵਾਲੀ ਕੁੜੀ ਤੇ ਕਦੋਂ ਕਾਰਵਾਈ ਕਰਾਓਗੇ? ਬਈ ਦਮ ਆ ਇਸ ਕਮੈਂਟ ਦੇ ਵਿੱਚ। ਹਰਜਿੰਦਰ ਸਿੰਘ ਕਲੇਰ, ਸ਼੍ਰੋਮਣੀ ਕਮੇਟੀ ਦੀ ਵਾਗਡੋਰ ਤੁਸੀਂ ਆਪਣੇ ਹੱਥ ਵਿੱਚ ਲੈ ਲਵੋ, ਪੰਜਾਬ ਦੇ 90% ਮਸਲੇ ਹੱਲ ਹੋ ਜਾਣਗੇ। ਕੀ ਕਿਸੇ ਨੂੰ ਕੁੱਟ ਕੇ ਹੀ ਮਸਲੇ ਹੱਲ ਹੁੰਦੇ ਆ ਯਾਰ? ਕਮਾਲ ਦੀ ਗੱਲ ਆ। ਹਰਜਿੰਦਰ ਸਿੰਘ ਕਲੇਰ ਲਿਖਦੇ ਆ ਨਾ, ਇੱਕ ਕਾਨੂੰਨ ਆ, ਮਰਿਆਦਾ ਆ, ਠੀਕ ਹੈ, ਮਰਿਆਦਾ ਗੁਰੂ ਘਰ ਦੇ ਅੰਦਰ ਜਿਹੜੀ ਹੈ ਮਰਿਆਦਾ, ਗੁਰੂ ਘਰ ਦੇ ਜਿਹੜੇ ਬਾਕੀ ਲੋਕ ਆਪਣੇ ਢੰਗ ਨਾਲ ਜੀਣਾ ਚਾਹੁੰਦੇ ਆ, ਉਹਨਾਂ ਨੂੰ ਜੀਣ ਦਿਓ, ਹੈ ਨਾ। ਇਹ ਗੱਲ ਬਹੁਤ ਹੀ ਵਧੀਆ ਲਿਖੀ ਇੱਕ ਬੰਦੇ ਨੇ ਕਿ ਜਦੋਂ ਐਕਟਰ ਆਉਂਦੇ ਆ, ਜਦੋਂ ਸੁਖਬੀਰ ਬਾਦਲ ਵਰਗੇ ਐਨ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈਗਾ ਆ, ਉੱਥੇ ਤੱਕ ਫੋਟੋਆਂ ਕਰਾਉਂਦੇ ਆ, ਵੱਡੇ ਕੈਮਰੇ ਜਾਂਦੇ ਆ, ਉਦੋਂ ਐਦਾਂ ਦੇ ਧਰਮ ਦੇ ਠੇਕੇਦਾਰ ਕਿੱਥੇ ਹੁੰਦੇ ਆ? ਸੋ ਸਮਝ ਨਹੀਂ ਆਉਂਦੀ ਕਿ ਇਹ ਦੋਗਲੀ ਨੀਤੀ ਕਿਉਂ ਅਪਣਾਉਂਦੇ, ਸਿਰਫ ਗਰੀਬਾਂ ਨੂੰ ਜਾਂ ਕਿਸੇ ਮਾਤੜ ਬੰਦੇ ਨੂੰ ਕੁੱਟ ਕੇ ਸੂਰਮੇ ਬਣਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਇਹ, ਸੋ ਗਲਤ ਹੈਗੀ ਆ, ਹੈ ਨਾ ਇਹ। ਗੁਰੂ ਨੂੰ ਪਤਾ ਆ, ਮਨੂ ਖਲੌਰੀਆ ਲਿਖਦੇ ਆ ਕਿ ਗੁਰੂ ਨੂੰ ਪਤਾ ਆ ਕਿ ਤੁਹਾਡੀ ਤਾਂ ਜੈ ਜੈਕਾਰ ਹੋਈ, ਤੁਹਾਡੇ ਕਮੈਂਟ ਦੇਖੋ, ਜੈ ਜੈਕਾਰ ਹੋਈ ਪਈ ਆ। ਹਾਂ, ਸੋ ਬਿਕਰਮਜੀਤ ਸਿੰਘ, ਕਦੇ ਮੱਕੇ ਮਦੀਨੇ ਵਿੱਚ ਇਸ ਤਰ੍ਹਾਂ ਦੀ video ਬਣਦੀ ਦੇਖੀ ਆ? ਜਿੱਥੇ ਮਾਣ ਮਰਿਆਦਾ ਹੈ ਉੱਥੇ ਰੱਖੋ, ਜੇ ਨਹੀਂ ਰੱਖਣੀ ਤਾਂ ਜਾਓ ਨਾ। ਜਿਹੜਾ ਤੁਹਾਨੂੰ ਘਰੋਂ ਸੱਦਾ ਪੱਤਰ ਭੇਜਿਆ, ਇਹ ਸਿੱਖੀਜ਼ਮ ਦਾ ਮੁੱਢ ਹੈ, ਇੱਥੋਂ ਕੌਮ ਨੂੰ ਸ਼ਕਤੀ ਮਿਲਦੀ ਹੈ। ਇਸ ਲਈ ਹਰ ਧਰਮ ਦੇ ਪਰਮਾਤਮਾ ਨੂੰ ਸੁੱਚਮ ਰੱਖਣ ਲਈ ਕਾਨੂੰਨ ਬਣਾਏ ਹੋਏ ਨੇ, ਉਹਨਾਂ ਨੂੰ ਕਿਸੇ ਵੀ ਰੂਪ ਵਿੱਚ ਮੰਨ ਲਓ, ਜੇ ਤੋੜੋਗੇ ਤਾਂ ਹਰਜਾਨਾ ਭੁਗਤਣਾ ਪਊ। ਧਰਮ ਕਿਹੜਾ ਵੀ ਅਪਣਾਓ, ਧਰਮ ਦੇ ਪਾਲਣਾ ਕਰਨੀ ਹੀ ਪੈਣੀ ਆ। ਚਲੋ ਜੀ, ਜਗੀਰ ਇੰਜੀਨੀਅਰ ਲਿਖਦੇ ਆ, ਮਹਿਰੋਂ ਸਾਹਿਬ ਦਿਲ ਤੋਂ ਆਪ ਜੀ ਦੇ ਨਾਲ ਆ, ਹੁਕਮ ਕਰਿਓ, ਕੋਈ ਦਾਸ ਨੂੰ ਸੇਵਾ ਦਾ ਮੌਕਾ ਦਿਓ। ਮਤਲਬ ਇੱਦਾਂ ਦੇ ਬੰਦੇ ਕੁੱਟਣੇ ਹੋਣ ਤਾਂ ਤੁਸੀਂ ਜਗੀਰ ਐਗ ਵਰਕਰ ਦਾਰਾਪੁਰ ਨਾਲ ਕੰਟੈਕਟ ਕਰ ਸਕਦੇ ਹੋ ਨਾ।
ਪਤਾ ਨਹੀਂ ਉਹ ਲੋਕ ਉਦੋਂ ਕਿੱਥੇ ਜਾਂਦੇ ਨੇ ਇਹੋ ਜਿਹੇ ਕੰਮ ਕਰਨ, ਜਾਂ ਜਾਓ ਤੇ ਆਪ ਸੰਭਾਲ ਕੇ ਫੇਰ, ਜਾਂ ਫਿਰ ਨਾ ਜਾਓ। ਲੱਕੀ ਜੱਟ ਲਿਖਦਾ ਹੈ ਕਿ ਆਉਣ ਵਾਲੇ ਸਮੇਂ ਦਾ ਬਾਬਾ ਪੂਹਲਾ ਭੇਸ ਲੈ ਕੇ ਮਰੂਗਾ। ਅੰਮ੍ਰਿਤਪਾਲ ਸਿੰਘ ਵੇਲੇ ਕਿੱਥੇ ਸੀ? ਬਾਜੇਖਾਨੇ ਵਾਲੇ ਸਿੱਧੇ ਬੰਦੇ ਚੱਕ ਕੇ NSA ਲਗਾ ਦਿੱਤੀ, ਉਹ ਵੀ ਦੂਜੀ ਵਾਰ। ਅੰਮ੍ਰਿਤਪਾਲ ਤੋਂ ਖਤਰਾ ਸਰਕਾਰ ਨੂੰ, ਚਲੋ ਮੰਨਦੇ ਹਾਂ। ਪਤਾ ਨਹੀਂ ਵੀ ਅੰਮ੍ਰਿਤਪਾਲ ਤੋਂ ਸਰਕਾਰ ਨੂੰ ਕਿਹੜਾ ਖਤਰਾ ਹੋ ਸਕਦਾ, ਇਹਨਾਂ ਦੇ ਕਮੈਂਟ ਦੇ ਵਿੱਚ ਸਮਝ ਨਹੀਂ ਆਈ। ਉਹਨਾਂ ਨੇ ਆਪਣੇ ਲੋਕ ਵੀ ਸੀਰੀਅਸ ਨਹੀਂ ਲੈਂਦੇ ਸੀ, ਪਰ ਸਰਕਾਰ ਨੇ ਦੋ ਵਾਰ NSA ਲਾ ਦਾ ਹਿੱਸਾ ਬਣਾਇਆ। ਪੂਹਲੇ ਵੀ ਮਹਿਰੋਂ ਵਾਂਗੂ ਆਪਣੇ ਸਿਰ ਚੜ੍ਹਾਇਆ ਸੀ, ਫਿਰ ਹੁਣ ਤੱਕ ਚੀਕਾਂ ਮਾਰਦੇ। ਅਗਲੇ ਨੂੰ ਮਾਨ ਸਨਮਾਨ ਦਿਓ, ਪਰ ਆਪਣਾ ਪਿਓ ਬਣਾ ਕੇ। ਚਲੋ, ਇਹਨਾਂ ਦੀ ਆਪਣੀ ਸੋਚ ਹੈ। ਕੰਮ ਨਹੀਂ ਕਾਰ ਨਹੀਂ, ਇਹਨੂੰ ਪੁੱਛੋ ਇਹ ਕਰਦਾ ਕੀ ਇਹ ਵਿਹਲੜ। ਇਹ ਗਿਆਨੀ ਊਂ ਮਲੰਗ ਹੈ, ਜਦੋਂ ਕੰਗਣਾ ਰਣੌਤ ਵਰਗੀ ਆ ਜਾਏ, ਅੱਗੇ ਪਿੱਛੇ ਪੂਛਾਂ ਮਾਰਦੇ ਫਿਰਦੇ ਆ। ਰੋਹਿਤ ਪੰਜਾਬੀ ਲਿਖਦੇ ਨੇ, ਹੈ ਨਾ। ਸੋ ਇਹ ਗੁਰਬਾਣੀ ਦਾ ਕੁਝ ਸ਼ਬਦ ਲਿਖਿਆ ਹੋਇਆ ਹੈ ਇਹਦੇ ਵਿੱਚ। ਅਸੀਂ ਨਹੀਂ, ਨਹੀਂ, ਗੁਰਬਾਣੀ ਤਾਂ ਨਹੀਂ ਹੈਗੀ ਯਾਰ ਇਹ। ਹਾਂ, ਇਹਨੇ ਲਿਖਿਆ ਕਿ ਜੇ ਭੁੱਲ ਹੋ ਜਾਂਦੀ ਹੈ ਤਾਂ ਸਮਝਾ ਲੈਣਾ ਚਾਹੀਦਾ। ਯਾਰ, ਗੁਰੂ ਗ੍ਰੰਥ ਸਾਹਿਬ ਲਾਵਾਂ ਲੈਣ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਲਾਵਾਂ ਲਈਆਂ ਜਾਂਦੀਆਂ, ਕਸਮਾਂ ਖਾਧੀਆਂ ਜਾਂਦੀਆਂ। ਕਿਸੇ ਨੇ ਕਮੈਂਟ ਵੀ ਕੀਤਾ ਪਹਿਲੇ ਉੱਥੇ ਹਰ ਇੱਕ ਤਰ੍ਹਾਂ ਦੇ ਕੱਪੜੇ, ਕੀ ਕੱਪੜੇ ਪਾਉਣ ਨਾਲ ਹੀ ਬੰਦਾ ਵਧੀਆ ਹੋ ਸਕਦਾ? ਹੁਣ ਤੁਸੀਂ ਇਸ ਬਾਬਾ ਮਹਿਰੋਂ ਦੀ ਤੁਸੀਂ ਦੇਖ ਸਕਦੇ ਹੋ, ਸੋ ਸਾਫ ਸੁਥਰੇ ਕੱਪੜੇ ਪਾਏ ਹੈਗੇ ਆ। ਸੋ ਇਹਨੇ ਇੱਕ ਕਾਰਵਾਈ ਪਾਈ ਹੈਗੀ ਆ ਆਪਣੇ ਵੱਲੋਂ। ਤੇ ਹੁਣ ਮਰਿਆਦਾ ਅਨੁਸਾਰ, ਕਿਉਂਕਿ ਕਾਨੂੰਨ ਅਨੁਸਾਰ ਕਿਸੇ ਨੂੰ ਕੁੱਟਣਾ ਗਲਤ ਹੈ, ਕਿਸੇ ਦੀ ਮਰਿਆਦਾ ਜਿਹੜੀ ਹੈਗੀ ਆ ਉਹ ਭੰਗ ਹੋਈ ਆ ਜਾਂ ਕਿਸੇ ਨੂੰ ਹੱਥ ਲਾਉਣਾ ਵੀ ਗਲਤ ਆ। ਉਹਦੇ ਲਈ ਇੱਕ ਕਾਨੂੰਨ ਹੋਣਾ ਚਾਹੀਦਾ ਸਰਕਾਰ ਦਾ, ਕਿਉਂਕਿ ਆਮ ਪਬਲਿਕ ਤੇ ਸਰਕਾਰ ਦਾ ਕਾਨੂੰਨ ਲਾਗੂ ਹੁੰਦਾ, ਕਿਸੇ ਬੰਦੇ ਦਾ ਨਹੀਂ।
ਲਾਵਾਂ ਲੈਣੀਆਂ, ਇੱਕ ਤੇਰੇ ਨਾਲ ਲਾਵਾਂ ਲੈਣੀਆਂ, ਦੂਜੀ ਮੰਗ ਰੱਬ ਤੋਂ ਨੀ ਮੰਗਦੇ।
ਮੇਰੀ ਝੋਨੀਏ ਉਮਰ ਲੰਮੀ ਸੋਹਣੀਏ, ਨੀ ਗੁਰੂ ਘਰ ਜਾਵੀਂ ਮੈਨੂੰ ਨਾਲ ਲੈ।
ਹੁਣ ਆਹ ਬੰਦਾ ਉਹ ਜਿਹਨੇ ਆ ਵੀਡੀਓ ਬਣਾਈ ਆ, ਜਿਹੜੇ ਦਰਬਾਰ ਸਾਹਿਬ ਜਾ ਕੇ ਇਹ ਕੰਮ ਕਰਦੇ ਆ, ਫੋਨ ਫਾਨ ਤੇ ਮਾਫੀਆਂ ਮੰਗ ਲੈਂਦੇ, ਚਲੋ ਅਸੀਂ ਬਾਹਰ ਹੁੰਨੇ ਪੰਜਾਬ ਤੋਂ ਸਰ ਜਾਂਦਾ। ਆਹ ਬੰਦਾ ਸਾਨੂੰ ਪੰਜਾਬ 'ਚ ਮਿਲ ਪਿਆ, ਹੁਣ ਅਸੀਂ ਇਹ ਚੱਕ ਲਿਆ। ਹੁਣ ਅਸੀਂ ਪ੍ਰੋਡਿਊਸਰ ਵਾਲਾ ਕੰਮ ਕਰੀਏ ਤੇ ਫਿਰ ਲਾਲਾ ਲਾਲਾ ਹੋ ਜਾਣੀ ਆ। ਹੁਣ ਇਹਦੇ ਨਾਲ ਜੋ ਅਸੀਂ ਕਰਾਂਗੇ ਤਾਂ ਗੁਪਤ ਕਰਾਂਗੇ ਸਾਰਾ ਕੁਝ। ਤੇ ਹੁਣ ਜਿਨ੍ਹਾਂ ਨੇ ਆਹ ਵੀਡੀਓ ਬਣਾਉਣੀ ਆ ਦਰਬਾਰ ਸਾਹਿਬ ਜਾ ਕੇ, ਅਸੀਂ ਨਹੀਂ ਕਵਾਂਗੇ ਨਾ ਬਣਾਇਓ, ਤੇ ਆਦਾ ਸੋਚ ਸਮਝ ਕੇ ਬਣਾਇਓ। ਜੋ ਇਹਦੇ ਨਾਲ ਹੋਊਗਾ, ਉਹਨਾਂ ਨਾਲ ਅਸੀਂ ਦੁੱਗਣਾ ਕਰਾਂਗੇ, ਕਿਉਂਕਿ ਉਹਨੂੰ ਪਹਿਲੋਂ ਸਮਝਾਤਾ। ਜੇ ਫੇਰ ਉਹਨਾਂ ਸਮਝ ਤੇ ਆਦਾ ਧਿਆਨ ਰੱਖਿਓ। ਤੇ ਆ ਜਿਹੜੀ ਵੀਡੀਓ ਬਣੀ ਆ ਦਰਬਾਰ ਸਾਹਿਬ ਲੱਚਰ ਗਾਣਾ ਲਾਉਂਦੇ ਦੀ, ਉਹ ਇਹਦੇ ਕੋਈ ਇਹਨੂੰ ਪੁੱਛ ਲਓ, ਤੇਰੀ ਕੋਈ ਹੈ ਨਾ?
ਹਾਂਜੀ, ਹਾਂਜੀ।
ਬਸ ਠੀਕ ਆ। ਤੇ ਹੁਣ ਅਸੀਂ ਚੱਲੇ, ਇਹਨੂੰ ਲੈ ਲਿਆ ਵਾ ਇੱਥੋਂ, ਹੁਣ ਅਸੀਂ ਜਾਣਗੇ ਤੇ ਸਾਡਾ ਕੰਮ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।